ਸੋ ਪਿਛਲੇ 10 ਸਾਲਾਂ ਦੇ ਵਿੱਚ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਨਾ, ਇਹ ਇੱਕ ਨਵਾਂ ਹੀ ਰੁਖ ਦੇਖਣ ਨੂੰ ਮਿਲਿਆ ਲੁਧਿਆਣੇ ਦੇ ਵਿੱਚ ਕਿ ਇੱਥੋਂ ਦੇ ਬੱਚੇ ਬਾਹਰ ਮਾਈਗ੍ਰੇਟ ਕਰਕੇ ਚਲੇ ਗਏ, ਜਿਹੜਾ ਪਹਿਲਾਂ ਕਦੀ ਦੇਖਣ ਨੂੰ ਨਹੀਂ ਸੀ ਨਜ਼ਰ ਆਇਆ। ਅੰਬਾਨੀਜ਼ ਦੇ ਬੇਟੇ ਦਾ ਵਿਆਹ ਸੀ, ਇੱਕ ਹਫ਼ਤੇ ਦੇ ਅੰਦਰ ਇੰਟਰਨੈਸ਼ਨਲ ਏਅਰਪੋਰਟ ਖੁੱਲ੍ਹ ਗਿਆ। ਤੁਸੀਂ ਦੇਖੋ ਨਾ ਕਿ ਉੱਥੇ ਇੰਟਰਨੈਸ਼ਨਲ ਏਅਰਪੋਰਟ ਖੁੱਲ੍ਹਣਾ ਜ਼ਰੂਰੀ ਸੀ ਕਿ ਪੰਜਾਬ ਦੇ ਵਿੱਚ ਖੁੱਲ੍ਹਣਾ ਜ਼ਰੂਰੀ ਸੀ? ਕਿ ਵਿਰੋਧੀਆਂ ਕੋਲੇ ਨਾ ਕੋਈ ਮੁੱਦਾ ਨਹੀਂ ਖਿਲਾਫ ਬੋਲਣ ਦੇ ਲਈ, ਕੋਈ ਵੀ ਮੁੱਦਾ ਨਹੀਂ, ਅਨਾਪ ਸ਼ਨਾਪ ਗੱਲਾਂ ਕਰੀ ਜਾ ਰਹੇ ਹੈ ਤੇ ਲਾਲਚੀ ਹੋ ਗਏ। ਤੇ ਮੈਨੂੰ ਲੱਗਦਾ ਹੈ ਇਹ ਸ਼ੁਰੂ ਤੋਂ ਸਟਾਈਲ ਇਸੇ ਤਰ੍ਹਾਂ ਹੀ ਰੱਖਿਆ ਹੋਇਆ। ਬਿੱਟੂ ਵੀਰ ਨੇ ਧਿਆਨ ਅੱਜ ਦਿੱਤਾ ਹੈ। ਪੱਪੀ ਵੀਰ ਦੀਆਂ ਅਨਾਪ ਸ਼ਨਾਪ ਗੱਲਾਂ ਦਾ ਜਵਾਬ ਦੇਣਾ ਪਸੰਦ ਨਹੀਂ ਕਰੂੰਗੀ। ਮੁੱਦੇ ਦੀ ਗੱਲ ਕਰੋ, 4 ਤਰੀਕ ਨੂੰ ਵੇਖਾਂਗੇ ਜੋ ਰਿਜ਼ਲਟ ਆਊਗਾ ਉਸ, ਹਾਂਜੀ, ਉਦੋਂ ਗੱਲ ਕਰਾਂਗੇ। ਇਹ ਕੀ ਕੋਈ ਗੱਡੀਆਂ ਦੀ ਗੱਲ ਕਰ ਰਿਹਾ, ਕੋਈ ਗਲੀਆਂ ਦੀ ਗੱਲ ਕਰ ਰਿਹਾ। ਤੁਹਾਡੇ ਕੋਲ ਕੋਈ ਲੁਧਿਆਣੇ ਬਾਰੇ, ਲੁਧਿਆਣੇ ਦੀ ਡਿਵੈਲਪਮੈਂਟ ਬਾਰੇ, ਲੁਧਿਆਣੇ ਦੀ ਇੰਡਸਟਰੀ ਬਾਰੇ, ਲੁਧਿਆਣੇ ਦੇ ਟ੍ਰੈਫਿਕ ਬਾਰੇ ਕੋਈ ਗੱਲ ਨਹੀਂ ਇਹਨਾਂ ਪੋਲੀਟੀਸ਼ੀਅਨਸ ਕੋਲ, ਇਹਨਾਂ ਲੀਡਰਸ ਕੋਲ ਕਰਨ ਵਾਸਤੇ।
ਭਗਵੰਤ ਮਾਨ ਕਿੱਕਲੀ ਗਾ ਰਹੇ ਨੇ ਅੱਜਕੱਲ੍ਹ।
ਵੇਖੋ, ਵੈਸੇ ਤਾਂ ਬਹੁਤ ਵੱਡੀ ਕੁਰਸੀ ਹੈ ਕਿਸੇ ਸਟੇਟ ਦਾ ਮੁਖੀ ਹੋਣਾ, ਤੇ ਇਹ ਵੀ ਗੱਲ ਪਹਿਲੀ ਵਾਰੀ ਵੇਖਣ ਨੂੰ ਮਿਲੀ ਹੈ। ਇੱਕ ਨਵਾਂ ਅਜੀਬੋ-ਗਰੀਬ ਕੰਮ ਹੈ ਇਹ। ਮੇਰਾ ਇੱਕੋ ਹੀ ਟੀਚਾ ਹੈ ਕਿ ਰਾਜਾ ਇਸ ਇਲੈਕਸ਼ਨ ਨੂੰ ਜਿੱਤਣ, ਬਸ ਇਸੇ ਲਈ ਕੰਮ ਕਰ ਰਹੀ ਹਾਂ।
ਪੰਜਾਬ ਦੇ ਵਿੱਚ ਜਿੱਥੇ ਲੀਡਰ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਸ ਵੇਲੇ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਪਰ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਸਟਾਰ ਕੈਂਪੇਨਰ ਨਾਲ, ਜੋ ਕਿ RajaWarring ਦੀ ਧਰਮ ਪਤਨੀ ਨੇ ਤੇ ਅਕਸਰ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਬੇਬਾਕ ਬੋਲਾਂ ਦੇ ਨਾਲ ਨਜ਼ਰ ਆਉਂਦੇ ਨੇ। ਤੇ ਸਾਡੇ ਨਾਲ RajaWarring ਦੀ ਪਤਨੀ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਚੱਲ ਰਹੀ ਪਹਿਲੀ ਗੱਲ ਤੇ ਚੋਣ ਕੈਂਪੇਨ?
ਪਰਮਾਤਮਾ ਦੀ ਬਹੁਤ ਕਿਰਪਾ ਹੈ, ਬਹੁਤ ਅੱਛੀ ਚੱਲ ਰਹੀ ਹੈ ਕੈਂਪੇਨ, ਬਹੁਤ ਅੱਛੀ ਚੱਲ ਰਹੀ ਹੈ।
ਇਸ ਵਾਰ ਚੈਲੰਜਸ ਕੀ ਨੇ? ਕਿਉਂਕਿ LokSabha ਤੁਸੀਂ ਪਹਿਲੀ ਵਾਰ ਲੜ ਰਹੇ ਹੋ, ਗਿੱਦੜਬਾਹਾ ਦੇ ਵਿੱਚ ਜਿਹੜੀ ਚੋਣਾਂ ਲੜੀਆਂ, ਵਿਧਾਨ ਸਭਾ ਦੀ ਲੜੀਆਂ, ਤਾਂ ਕਿੰਨਾ ਕੁ ਫਰਕ ਹੈ ਇਸ ਵਾਰ LokSabha ਨੂੰ ਲੈ ਕੇ?
ਵੀਰ, ਦੂਸਰੀ LokSabha ਚੋਣ ਹੈ ਤੇ ਕੋਈ ਫਰਕ ਨਹੀਂ, ਚੋਣਾਂ ਇੱਕੋ ਤਰ੍ਹਾਂ ਦੀਆਂ ਹੁੰਦੀਆਂ, ਉਹੀ ਪੰਜਾਬ ਹੈ, ਉਸੇ ਤਰ੍ਹਾਂ ਦੇ ਸੇਮ ਲੋਕ ਹੈ। ਇਹ ਹੈ ਕਿ ਲੁਧਿਆਣੇ ਦੀਆਂ ਪ੍ਰੋਬਲਮਸ ਡਿਫਰੈਂਟ ਹੈ ਬਠਿੰਡੇ ਨਾਲੋਂ। ਲੁਧਿਆਣਾ ਪੰਜਾਬ ਦਾ ਇੱਕ ਇੰਡਸਟਰੀਅਲ ਟਾਊਨ ਹੈ। ਇੱਥੋਂ ਦੀ ਇੰਡਸਟਰੀ ਨੇ ਪਿਛਲੇ 10 ਸਾਲਾਂ ਦੇ ਵਿੱਚ ਕਾਫੀ ਘਾਟੇ ਝੱਲੇ ਹੈ। ਜਿਹੜੀ ਇਨਵੈਸਟਮੈਂਟ ਹੈ ਬਹੁਤ ਘਟੀ ਹੈ ਪਹਿਲਾਂ ਨਾਲੋਂ, ਤੇ ਇਸ ਇਲਾਕੇ ਦੀਆਂ ਦਿੱਕਤਾਂ ਅਲੱਗ ਪ੍ਰਕਾਰ ਦੀਆਂ ਤੇ ਉਹਨਾਂ ਨੂੰ ਅਲੱਗ ਤਰੀਕੇ ਨਾਲ ਹੈਂਡਲ ਕੀਤਾ ਜਾਊਗਾ।
ਅਸੀਂ ਦੇਖਿਆ ਕਿ ਜਿਹੜੇ ਇੰਡਸਟਰੀਅਲ ਟਾਊਨ ਸੀ, ਹੁਣ ਉੱਥੇ ਕਾਲੋਨੀਜ਼ ਕੱਟੀਆਂ ਗਈਆਂ, ਅਲਟੀਮੇਟਲੀ ਇੰਡਸਟਰੀ ਜਿਹੜੀ ਹੈ ਖਤਮ ਹੋਈ ਹੈ।
ਨਹੀਂ, ਖਤਮ ਨਹੀਂ ਹੋਈ, ਪਰ ਇੰਡਸਟਰੀ ਨੂੰ ਜਿਵੇਂ ਗਰੋ ਕਰਨਾ ਚਾਹੀਦਾ ਸੀ ਉਵੇਂ ਗਰੋ ਨਹੀਂ ਕੀਤੀ, ਕਿਉਂਕਿ ਸਰਕਾਰ ਦੀਆਂ ਪਾਲਿਸੀਜ਼ ਨੇ ਇੰਡਸਟਰੀ ਨੂੰ ਸਪੋਰਟ ਨਹੀਂ ਕੀਤਾ। ਸੋ ਪਿਛਲੇ 10 ਸਾਲਾਂ ਦੇ ਵਿੱਚ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਨਾ, ਇਹ ਇੱਕ ਨਵਾਂ ਹੀ ਰੁਖ ਦੇਖਣ ਨੂੰ ਮਿਲਿਆ ਲੁਧਿਆਣੇ ਦੇ ਵਿੱਚ ਕਿ ਇੱਥੋਂ ਦੇ ਬੱਚੇ ਬਾਹਰ ਮਾਈਗ੍ਰੇਟ ਕਰਕੇ ਚਲੇ ਗਏ, ਜਿਹੜਾ ਪਹਿਲਾਂ ਕਦੀ ਦੇਖਣ ਨੂੰ ਨਹੀਂ ਸੀ ਨਜ਼ਰ ਆਇਆ, ਕਿਉਂਕਿ ਇੰਡਸਟਰੀ ਕਿਤੇ ਨਾ ਕਿਤੇ ਨੀਚੇ ਗਈ ਹੈ ਲੁਧਿਆਣੇ ਦੀ, ਉਹਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ।
ਤੁਸੀਂ ਇੱਕ ਸ਼ਾਦੀ ਦਾ ਹਵਾਲਾ ਦੇ ਰਹੇ ਹੋ ਆਪਣੇ ਕੈਂਪੇਨ ਦੇ ਵਿੱਚ, ਉਹ ਕੀ ਹੈ?
ਸ਼ਾਦੀ ਦਾ?
ਜਿਹੜੀ ਅੰਬਾਨੀ ਦੀ ਸ਼ਾਦੀ ਦਾ ਹਵਾਲਾ ਕਿ ਉੱਥੇ ਏਅਰਪੋਰਟ ਬਣ ਸਕਦਾ ਤੇ ਇੱਥੇ ਕਿਉਂ ਨਹੀਂ?
ਨਹੀਂ, ਉਹ ਦੇਖੋ, ਮੈਂ ਜਦੋਂ ਭਾਸ਼ਣ ਦਿੰਨੀ ਹੈ ਤੇ ਇਹ ਨਹੀਂ ਕਿ ਮੈਂ ਹਰ ਜਿਹੜੀ ਚੀਜ਼ ਦਿਮਾਗ 'ਚ ਆ ਜਾਏ ਬਸ, ਹੈ ਨਾ, ਕਦੀ ਲਿਖਿਆ ਨਹੀਂਗਾ, ਜੋ ਦਿਮਾਗ 'ਚ ਆ ਜਾਂਦਾ ਉਸੇ ਤਰ੍ਹਾਂ ਬੋਲੀਦਾ। ਮੈਂ ਇਹ ਤਾਂ ਇਹ ਹਵਾਲਾ ਦੇ ਰਹੀ ਹਾਂ ਕਿ ਪੰਜਾਬ ਦੇ ਵਿੱਚੋਂ ਰੋਜ਼ ਅਨੇਕਾਂ ਬੱਚੇ ਕੈਨੇਡਾ ਮਾਈਗ੍ਰੇਟ ਕਰਦੇ ਹੈ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ। ਸਾਡਾ ਸੂਬਾ ਇਸ ਤਰ੍ਹਾਂ ਦਾ ਜਿੱਥੋਂ ਸਭ ਤੋਂ ਵੱਧ ਬੱਚੇ ਬਾਹਰ ਜਾਂਦੇ ਹੈ। ਹਰ ਸ਼ਹਿਰ ਦੇ ਵਿੱਚ 20 20, 50 50 ਆਈਲੈਟਸ ਸੈਂਟਰਸ ਹੈ, ਪਰ ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਕੋਈ ਏਅਰਪੋਰਟ ਨਹੀਂ। ਉੱਥੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਅੰਬਾਨੀਜ਼ ਦੇ ਬੇਟੇ ਦਾ ਵਿਆਹ ਸੀ, ਇੱਕ ਹਫ਼ਤੇ ਦੇ ਅੰਦਰ ਇੰਟਰਨੈਸ਼ਨਲ ਏਅਰਪੋਰਟ ਖੁੱਲ ਗਿਆ। ਤੁਸੀਂ ਦੇਖੋ ਨਾ ਕਿ ਉੱਥੇ ਇੰਟਰਨੈਸ਼ਨਲ ਏਅਰਪੋਰਟ ਖੁੱਲਣਾ ਜ਼ਰੂਰੀ ਸੀ ਕਿ ਪੰਜਾਬ ਦੇ ਵਿੱਚ ਖੁੱਲਣਾ ਜ਼ਰੂਰੀ ਸੀ? ਲੁਧਿਆਣੇ ਦੀ ਕਨੈਕਟੀਵਿਟੀ ਬਾਹਰਲੇ ਸ਼ਹਿਰਾਂ ਨਾਲ ਹੈ ਹੀ ਨਹੀਂ। ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਲੋੜ ਹੈ ਏਅਰਪੋਰਟ ਦੀ, ਇੱਥੇ ਤਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਉੱਥੇ ਵਿਆਹ ਸੀ ਤੇ ਵਿਆਹ ਲਈ ਏਅਰਪੋਰਟ ਖੋਲਤਾ। ਮਤਲਬ ਮੈਂ ਸਰਕਾਰ ਦੀਆਂ ਨੀਤੀਆਂ ਦੀ ਗੱਲ ਕਰ ਰਹੀ ਹਾਂ। ਕਿਸੇ ਦੇ ਵਿਆਹ ਉਹ ਕੀਤਾ ਹੀ ਸਰਕਾਰ ਨੇ ਇਸ ਤਰ੍ਹਾਂ ਕਿ ਮੈਨੂੰ ਐਗਜ਼ਾਮਪਲ ਹੀ ਵਿਆਹ ਦੀ ਦੇਣੀ ਪੈਂਦੀ ਹੈ।
ਤਾਂ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਮੈਂਬਰ ਪਾਰਲੀਮੈਂਟ ਪਿਛਲੇ ਤੁਹਾਡੇ ਸੀ, ਲੇਕਿਨ ਹੁਣ ਇਸ ਵੇਲੇ ਉਹ ਭਾਜਪਾ ਦੀ ਝੋਲੀ 'ਚ ਜਾ ਕੇ ਬੈਠ ਗਏ ਨੇ। ਤਾਂ ਹੁਣ ਉਹ ਉਲਟਾ ਜਿਹੜਾ ਕਾਂਗਰਸ ਦੇ ਖਿਲਾਫ ਰੱਜ ਕੇ ਔਰ ਖਾਸ ਕਰਕੇ ਤੁਹਾਡੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਖਿਲਾਫ ਰੱਜ ਕੇ ਭੜਾਸ ਕੱਢ ਰਹੇ ਨੇ।
ਕੋਈ ਫਰਕ ਨਹੀਂ ਪੈਂਦਾ ਵੀਰੇ, ਸਿਆਸੀ ਵਿਰੋਧੀ ਵਿਰੋਧੀ ਹੋਇਆ ਕਰਦੇ ਹੈ। ਤੇ ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਵਿਰੋਧੀਆਂ ਕੋਲੇ ਨਾ ਕੋਈ ਮੁੱਦਾ ਨਹੀਂ ਖਿਲਾਫ ਬੋਲਣ ਦੇ ਲਈ, ਕੋਈ ਵੀ ਮੁੱਦਾ ਨਹੀਂ, ਅਨਾਪ ਸ਼ਨਾਪ ਗੱਲਾਂ ਕਰੀ ਜਾ ਰਹੇ ਹੈ ਤੇ ਲਾਲਚੀ ਹੋ ਗਏ।
ਅੱਛਾ, ਗੱਡੀਆਂ ਦਾ ਬੜਾ ਜ਼ਿਕਰ ਕਰਦੇ ਨੇ, ਕਹਿੰਦੇ ਲੈਂਡ ਕਰੂਜ਼ਰ ਗੱਡੀ ਤੁਹਾਡੇ ਕੋਲ ਹੈ ਔਰ ਤੁਹਾਡੇ ਹਸਬੰਡ ਕੋਲ ਡਿਫੈਂਡਰ ਗੱਡੀ ਹੈ, ਇਹਦੇ ਪੈਸੇ ਕਿੱਥੋਂ ਆਏ? ਕਹਿੰਦੇ ਜੀ ਕਿਵੇਂ ਇਹਨਾਂ ਕੋਲ ਗੱਡੀਆਂ ਪਹੁੰਚ ਗਈਆਂ?
ਮੈਂ ਬਿੱਟੂ ਵੀਰ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦ ਰਾਜਾ ਜੀ ਨੇ ਵਿਆਹ ਵੇਲੇ ਵੀ ਇਹ ਗੱਡੀਆਂ ਸੀਗੀਆਂ, ਜਦ ਪਹਿਲੀ ਇਲੈਕਸ਼ਨ ਲੜੀ ਉਦੋਂ ਵੀ ਕਾਲੇ ਰੰਗ ਦੀ ਲੈਂਡ ਕਰੂਜ਼ਰ ਸੀ, ਜਦ ਪਹਿਲੀ ਕੰਟੈਸਟ ਕੀਤੀ, ਦੂਜੀ 'ਚ ਵੀ ਲੈਂਡ ਕਰੂਜ਼ਰ ਹੀ ਸੀ। ਹਰ ਇਲੈਕਸ਼ਨ ਦੇ ਵਿੱਚ ਇਹ ਗੱਡੀਆਂ ਇਸੇ ਤਰ੍ਹਾਂ ਹੀ ਰਹੀਆਂ, ਕੋਈ ਨਵੀਂ ਗੱਲ ਨਹੀਂ ਗੀ। ਤੇ ਮੈਨੂੰ ਲੱਗਦਾ ਹੈ ਇਹ ਸ਼ੁਰੂ ਤੋਂ ਸਟਾਈਲ ਇਸੇ ਤਰ੍ਹਾਂ ਹੀ ਰੱਖਿਆ ਹੋਇਆ, ਬਿੱਟੂ ਵੀਰ ਨੇ ਧਿਆਨ ਅੱਜ ਦਿੱਤਾ ਹੈ, ਅਦਰਵਾਈਜ਼ ਰਾਜਾ ਜੀ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਇਸੇ ਤਰ੍ਹਾਂ ਹੀ ਰਿਹਾ।
ਪੱਪੀ ਜੀ ਕਹਿ ਰਹੇ ਨੇ ਕਿ ਜਿਹੜੇ ਰਾਜਾ ਜੀ ਨੂੰ ਤੇ ਮਹੱਲੇ ਦੇ ਇਲਾਕਿਆਂ ਦਾ ਨਹੀਂ ਪਤਾ, ਉਹਨਾਂ ਨੂੰ ਮੈਂ ਕਿਸੇ ਇਲਾਕੇ 'ਚ ਵਾੜ ਦਿਆਂ ਤੇ ਬਾਹਰ ਨਹੀਂ ਨਿਕਲ ਸਕਦੇ।
ਕੋਈ ਮੁੱਦੇ ਦੀ ਗੱਲ ਕਰੋ, ਇਹ ਕੀ ਗੱਲ ਕਰ ਰਹੇ ਹੋ? ਮੈਂ ਪੱਪੀ ਵੀਰ ਦੀਆਂ ਅਨਾਪ ਸ਼ਨਾਪ ਗੱਲਾਂ ਦਾ ਜਵਾਬ ਦੇਣਾ ਪਸੰਦ ਨਹੀਂ ਕਰੂੰਗੀ। ਮੁੱਦੇ ਦੀ ਗੱਲ ਕਰੋ, 4 ਤਰੀਕ ਨੂੰ ਵੇਖਾਂਗੇ ਜੋ ਰਿਜ਼ਲਟ ਆਊਗਾ ਉਸ, ਹਾਂਜੀ, ਉਦੋਂ ਗੱਲ ਕਰਾਂਗੇ। ਇਹ ਕੀ ਕੋਈ ਗੱਡੀਆਂ ਦੀ ਗੱਲ ਕਰ ਰਿਹਾ, ਕੋਈ ਗਲੀਆਂ ਦੀ ਗੱਲ ਕਰ ਰਿਹਾ? ਤੁਹਾਡੇ ਕੋਲ ਕੋਈ ਲੁਧਿਆਣੇ ਬਾਰੇ, ਲੁਧਿਆਣੇ ਦੀ ਡਿਵੈਲਪਮੈਂਟ ਬਾਰੇ, ਲੁਧਿਆਣੇ ਦੀ ਇੰਡਸਟਰੀ ਬਾਰੇ, ਲੁਧਿਆਣੇ ਦੇ ਟ੍ਰੈਫਿਕ ਬਾਰੇ ਕੋਈ ਗੱਲ ਨਹੀਂ ਇਹਨਾਂ ਪੋਲੀਟੀਸ਼ੀਅਨਸ ਕੋਲ, ਇਹਨਾਂ ਲੀਡਰਸ ਕੋਲ ਕਰਨ ਵਾਸਤੇ। ਬੜੀ ਹੈਰਾਨੀ ਦੀ ਗੱਲ ਹੈ ਤੇ ਬੜੀ ਸ਼ਰਮਿੰਦਗੀ ਦੀ ਗੱਲ ਹੈ। ਇਹ ਕਿਸ ਤਰ੍ਹਾਂ ਦੇ ਵਿਰੋਧ ਕਰ ਰਹੇ ਹੈ। ਇਹਨਾਂ ਨੂੰ ਕਮਾਲ ਹੋ ਗਈ ਇਹਨਾਂ ਲੋਕਾਂ ਵਾਲੀ।
ਇਸ ਵਾਰ ਬੋਰਡ ਇੱਕ ਅਲੱਗ ਤਰੀਕੇ ਦਾ ਦੇਖਣ ਨੂੰ ਮਿਲਿਆ ਕਿ ਜੀ ਅਸੀਂ ਫੋਨ ਚੁੱਕਾਂਗੇ। ਇਸ ਤਰ੍ਹਾਂ ਦੇ ਬੋਰਡ RajaWarring ਵੱਲੋਂ ਲਗਾਏ ਗਏ ਨੇ ਕਿ ਪਹਿਲੇ ਫੋਨ ਨਹੀਂ ਚੁੱਕੇ ਗਏ ਤੇ ਅਸੀਂ ਤੁਹਾਡੀ ਮਦਦ ਵੀ ਕਰਾਂਗੇ, ਫੋਨ ਵੀ ਚੁੱਕਾਂਗੇ।
ਇਹ ਨਾ ਅਸੀਂ ਮਜਬੂਰ ਹੋ ਗਏ ਲਗਾਉਣ ਤੇ। ਇਹ ਰਾਜਾ ਜੀ ਦੀ ਫਿਫਥ ਇਲੈਕਸ਼ਨ ਹੈ, ਪਰ ਪਹਿਲੀ ਇਲੈਕਸ਼ਨ ਹੈ ਜਿੱਥੇ ਸਾਨੂੰ ਇਹ ਲਿਖਣਾ ਪੈ ਗਿਆ, ਕਿਉਂਕਿ ਜਿਸ ਵੀ ਮੀਟਿੰਗ ਦੇ ਵਿੱਚ ਸਾਡਾ ਪਰਿਵਾਰ ਗਿਆ ਤਾਂ ਅੱਗੋਂ ਇੱਕੋ ਹੀ ਸਵਾਲ ਮਿਲਿਆ ਕਿ ਜੀ ਤੁਸੀਂ ਫੋਨ ਚੱਕੋਗੇ, ਕੀ ਤੁਸੀਂ ਸਾਨੂੰ ਮਿਲੋਗੇ? ਮਤਲਬ ਮੈਨੂੰ ਇਹ ਬੜੀਆਂ ਅਜੀਬ ਲੱਗਦੀਆਂ ਸੀ ਗੱਲਾਂ ਜਦ ਮੈਂ ਕੈਂਪੇਨ ਸ਼ੁਰੂ ਕੀਤੀ ਤਾਂ, ਪਰ ਪੂਰੇ ਇਲਾਕੇ ਦੇ ਵਿੱਚ ਇੱਕੋ ਹੀ ਸਵਾਲ ਸੀ ਲੋਕਾਂ ਦਾ ਕਿ ਤੁਸੀਂ ਕਿਹੜਾ ਮਿਲਣਾ ਹੈ ਜੀ, ਤੁਸੀਂ ਕਿਹੜਾ ਸਾਡੇ ਫੋਨ ਚੱਕਣੇ ਆ? Because Bittu ਵੀਰ ਨੇ ਪਿਛਲੇ 10 ਸਾਲਾਂ ਦੇ ਵਿੱਚ ਇੱਕ ਹਿਸਟਰੀ ਕ੍ਰੀਏਟ ਕਰਤੀ, ਨਾ ਕਿਸੇ ਦਾ ਫੋਨ ਚੱਕਿਆ, ਨਾ ਕਿਸੇ ਨੂੰ ਮਿਲੇ। ਲੋਕ ਕਹਿੰਦੇ ਜੀ ਅਸੀਂ ਮਿਲਣ ਜਾਂਦੇ ਸੀ ਤਾਂ ਉਹ ਪਿਛਲੇ ਗੇਟ 'ਚੋਂ ਬਾਹਰ ਨਿਕਲ ਜਾਂਦੇ ਸੀ। ਤਾਂ ਮੇਰੇ ਲਈ ਇਹ ਬੜੀਆਂ ਨਵੀਆਂ ਗੱਲਾਂ ਸੀ। ਤਾਂ ਲੋਕਾਂ ਨੂੰ ਯਕੀਨ ਦਿਵਾਉਣ ਦੇ ਵਾਸਤੇ ਕਿ ਅਸੀਂ ਭਾਈ ਇਸ ਤਰ੍ਹਾਂ ਦੇ ਬਿਲਕੁਲ ਨਹੀਂ ਤੇ ਨਾ ਹੋਵਾਂਗੇ। ਵੈਸੇ ਤਾਂ ਸਮੇਂ ਦੇ ਨਾਲ ਯਕੀਨ ਆ ਹੀ ਜਾਣਾ ਹੈ ਲੋਕਾਂ ਨੂੰ, ਪਰ ਇੱਕ ਵਾਰੀ ਦੱਸਣ ਵਾਸਤੇ ਕਿ ਅਸੀਂ ਅਲੱਗ ਹੈ, ਅਸੀਂ ਪਹਿਲਾਂ ਵਰਗਿਆਂ ਵਾਲੇ ਨਹੀਂ ਹੈਗੇ, ਲਿਖਣਾ ਪੈ ਗਿਆ।
20 ਸਾਲ ਦੇ ਮੇਰੇ ਕਰੀਅਰ 'ਚ ਪਹਿਲੀ ਵਾਰ ਇਸ ਤਰ੍ਹਾਂ ਦਾ ਬੋਰਡ ਦੇਖਿਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਸਾਡੀ ਪੰਜਵੀਂ ਇਲੈਕਸ਼ਨ ਆ, ਅਸੀਂ ਜ਼ਿੰਦਗੀ 'ਚ ਲਿਖਿਆ ਹੀ ਪਹਿਲੀ ਵਾਰੀ ਹੈ। ਸਾਡੀ ਮਜਬੂਰੀ ਬਣ ਗਈ ਕਿਉਂਕਿ ਪਹਿਲੇ ਲੀਡਰਾਂ ਨੇ ਕੰਮ ਹੀ ਇਸ ਤਰ੍ਹਾਂ ਦੇ ਕੀਤੇ, ਲੋਕਾਂ ਨੂੰ ਯਕੀਨ ਦਿਵਾਉਣ ਵਾਸਤੇ ਸਾਨੂੰ ਇਹ ਲਿਖਣਾ ਪੈ ਗਿਆ।
ਭਗਵੰਤ ਮਾਨ ਕਿੱਕਲੀ ਗਾ ਰਹੇ ਨੇ ਅੱਜਕੱਲ੍ਹ।
ਵੇਖੋ, ਵੈਸੇ ਤਾਂ ਬਹੁਤ ਵੱਡੀ ਕੁਰਸੀ ਹੈ ਕਿਸੇ ਸਟੇਟ ਦਾ ਮੁਖੀ ਹੋਣਾ, ਤੇ ਇਹ ਵੀ ਗੱਲ ਪਹਿਲੀ ਵਾਰੀ ਵੇਖਣ ਨੂੰ ਮਿਲੀ ਹੈ। ਇੱਕ ਨਵਾਂ ਅਜੀਬੋ-ਗਰੀਬ ਕੰਮ ਹੈ ਇਹ। ਵੈਸੇ ਤਾਂ ਉਹ ਸਿਆਣੇ ਹੈ, ਪਰ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਇੱਕ ਔਰਤ ਹੋਣ ਦੇ ਨਾਤੇ ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਪਤੀ ਇਲੈਕਸ਼ਨ ਲੜ ਰਿਹਾ ਹੋਵੇ ਤਾਂ ਤੁਹਾਡੇ ਵਕਤ ਦੀ ਔਰਤ ਦਾ ਬੈਕਅਪ ਕਿੰਨਾ ਜ਼ਰੂਰੀ ਹੈ?
100% ਚਾਹੀਦਾ। 100 ਦੇ ਵਿੱਚੋਂ 99 ਵੀ ਨਹੀਂ ਹੋਣਾ ਚਾਹੀਦਾ, 100 ਦਾ 100 ਤੁਹਾਡੀ ਸਪੋਰਟ ਚਾਹੀਦੀ ਹੈ। ਇਹ ਇਕੱਲੀ ਪੋਲੀਟੀਸ਼ੀਅਨ ਵਾਸਤੇ ਨਹੀਂ, ਕੋਈ ਵੀ ਤੁਹਾਡਾ ਕਿੱਤਾ ਹੋਵੇ, ਘਰ ਦੀ ਫੀਮੇਲ ਦਾ ਯੋਗਦਾਨ ਜਦੋਂ ਤੱਕ 100% ਨਹੀਂ ਹੋਊਗਾ, ਹਸਬੈਂਡ ਕਾਮਯਾਬ ਨਹੀਂ ਹੋਊਗਾ।
You are a star campaigner for Punjab.
I don't know that, but I definitely know that I am giving my 100% and I have always done that. ਮੈਂ ਹਮੇਸ਼ਾ
People want ਕਿ Amrita Warring ਉਹਨਾਂ ਦੇ ਇਲਾਕੇ 'ਚ ਵੀ ਆਉਣ ਤੇ ਕੈਂਪੇਨ ਕਰਨ।
ਮੈਨੂੰ ਚੰਗਾ ਲੱਗਿਆ ਮੇਰੇ ਵੀਰੇ ਸੁਣ ਕੇ, ਤੇ ਬੜਾ ਤੁਸੀਂ ਆਪਦੇ ਚੰਗੇ ਸ਼ਬਦਾਂ ਵਾਸਤੇ ਤੁਹਾਡਾ ਧੰਨਵਾਦ। ਰਾਜਾ ਜੀ ਲਈ ਬਹੁਤ ਬਿਜ਼ੀ ਹੈ, ਹੈ ਨਾ? ਮੇਰਾ ਇੱਕੋ ਹੀ ਟੀਚਾ ਹੈ ਕਿ ਰਾਜਾ ਇਸ ਇਲੈਕਸ਼ਨ ਨੂੰ ਜਿੱਤਣ, ਬਸ ਇਸੇ ਲਈ ਕੰਮ ਕਰ ਰਹੀ ਹਾਂ।
ਮੁੱਦੇ ਤੁਹਾਨੂੰ ਕੀ ਨਜ਼ਰ ਆਏ ਜਦੋਂ ਤੁਸੀਂ ਔਰਤਾਂ 'ਚ ਜਾਂਦੇ ਹੋ ਜਾਂ ਲੋਕਾਂ 'ਚ ਜਾਂਦੇ ਹੋ? ਮੁੱਦੇ ਉਹਨਾਂ ਨੇ ਕਿਹੜੇ ਐਸੇ ਦੱਸੇ ਨੇ ਜਿਹੜੇ, ਕਿਉਂਕਿ ਅੱਜ ਕੱਲ੍ਹ ਸਾਡੇ ਨਾ ਜੋ ਅਗਰ ਮੀਡੀਆ ਦੀ ਵੀ ਗੱਲ ਕਰੀਏ ਤਾਂ ਮੁੱਦਿਆਂ ਤੇ ਚਰਚਾ ਨਹੀਂ ਹੁੰਦੀ, ਸਿਰਫ ਬਿਆਨਾਂ ਤੇ ਚਰਚਾ ਹੁੰਦੀ, ਉਹਨੇ ਇਹ ਕਹਿਤਾ, ਉਹਨੇ ਇਹ ਕਹਿਤਾ, ਉਹਨੇ ਇਹ ਕਹਿਤਾ। ਪਰ ਅਸੀਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ ਕਿ ਮੁੱਦੇ ਕੀ ਨੇ?
ਮਹਿੰਗਾਈ ਬਹੁਤ ਵੱਡਾ ਮੁੱਦਾ ਹੈ, ਅਨਇੰਪਲੋਇਮੈਂਟ ਬਹੁਤ ਵੱਡਾ ਮੁੱਦਾ ਹੈ। ਸਾਡੇ ਪੰਜਾਬ, ਜੇ ਇਕੱਲੇ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦਾ ਟ੍ਰੈਫਿਕ ਬਹੁਤ ਵੱਡਾ ਮੁੱਦਾ ਹੈ। ਲੁਧਿਆਣੇ ਦੀ ਇੰਡਸਟਰੀ ਨੂੰ ਰਿਵਾਈਵ ਕਰਨਾ ਬਹੁਤ ਵੱਡਾ ਮੁੱਦਾ ਹੈ।
ਮੁੱਦੇ ਤਾਂ ਬਹੁਤ ਹੈ, ਪਰ ਕੀ ਕਰਾਂ, ਵਿਰੋਧੀ ਕੋਈ ਮੁੱਦੇ ਦੀ ਗੱਲ ਨਹੀਂ ਕਰਦਾ। ਤੁਸੀਂ ਵੀ ਦੇਖੋ ਮੈਨੂੰ ਕਿਸ ਤਰ੍ਹਾਂ ਦੇ ਸਵਾਲ ਪੁੱਛ ਰਹੇ ਸੀ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਇਕੱਲੇ ਮੁੱਦੇ ਦੀ ਗੱਲ ਕਰੋ, ਦੂਜੀ ਕੋਈ ਗੱਲ ਨਾ ਕਰੋ।
ਨਹੀਂ, ਉਹੀ ਗੱਲ ਕਰ ਰਹੇ ਨਾ, ਅੱਜਕੱਲ ਮੁੱਦੇ ਅੱਜਕੱਲ ਲੀਡਰ ਕੋਲ ਵੀ ਜਾਂਦੇ ਹੋ, ਕਹਿੰਦੇ ਜੀ ਪਹਿਲੇ ਇਸ ਚੀਜ਼ ਦਾ ਜਵਾਬ ਦਿਓ ਕਿ ਰਾਜਾ ਜੀ ਤੇ ਆਰੋਪ ਲੱਗ ਰਹੇ ਸੀ ਬੱਸਾਂ ਦੀ ਜਰੀਆ ਬੋਡੀਆਂ ਦੇ, ਉਹਦੇ ਆਰੋਪ ਸੀ, ਉਹ ਫਾਈਲ ਲੁੱਕ ਗਈ, ਇਸ ਤਰ੍ਹਾਂ ਦੀ ਗੱਲਾਂ ਕਰਦੇ ਆ।
ਜੇ ਰਾਜਾ ਜੀ ਨੇ 1 ਰੁਪਈਆ ਵੀ ਖਾਧਾ ਹੁੰਦਾ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਸਾਨੂੰ ਛੱਡਦੀ ਨਹੀਂ ਸੀ, ਪਹਿਲੀ ਗੱਲ। ਦੂਜੀ ਗੱਲ ਮੈਂ ਵਿਰੋਧੀਆਂ ਨੂੰ ਕਹਿਣਾ ਚਾਹੁੰਦੀ ਹਾਂ, ਸੱਚੇ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ, ਰੁਪਈਆ ਖਾਣ ਦੀ ਲੋੜ ਨਹੀਂ ਸਾਨੂੰ। ਤੇ ਜਿਹੜੇ ਜ਼ਿਆਦਾ ਇਲਜ਼ਾਮ ਲਾਉਂਦੇ ਐ, ਮੈਂ ਉਹਨਾਂ ਨੂੰ ਇੱਕ ਪਿਆਰ ਨਾਲ ਬੇਨਤੀ ਕਰੂੰਗੀ ਕਿ ਐਂ ਕਰੋ, ਮੇਰੇ ਨਾਲ ਗੁਰਦੁਆਰਾ ਸਾਹਿਬ ਚੜੋ। ਮੈਂ ਜ਼ਿੰਦਗੀ 'ਚ ਕਦੀ ਸਹੁੰ ਨਹੀਂ ਖਾਧੀ, ਪਰ ਮੈਨੂੰ ਮਜਬੂਰ ਕਰਤਾ ਤੁਸੀਂ ਲੋਕਾਂ ਨੇ, ਇਧਰੋਂ ਮੈਂ ਖਾਊਂਗੀ ਤੇ ਤੁਸੀਂ ਆਪਦੇ ਬੱਚਿਆਂ ਦੀ ਸਹੁੰ ਖਾਓ ਤੇ ਮੈਂ ਵੀ ਖਾਊਂਗੀ। ਮੈਂ ਇਹੀ ਤੁਹਾਨੂੰ ਬੇਨਤੀ ਕਰ ਸਕਦੀ ਹਾਂ, ਕਿਉਂਕਿ ਸਾਨੂੰ ਜ਼ਿੰਦਗੀ 'ਚ ਖਾਣ ਦੀ ਲੋੜ ਨਹੀਂ। ਜਿਹੜੇ ਵੀ ਇਹ ਸਾਡੇ ਤੇ ਇਲਜ਼ਾਮ ਲਾਉਂਦੇ ਆ ਨਾ, ਬੰਦੇ ਦੀ ਉਮਰ 70 80 ਸਾਲ 90 ਸਾਲ ਹੁੰਦੀ ਹੈ ਤੇ ਉਦੋਂ ਤੱਕ ਮੈਨੂੰ ਮੁੱਕਦਾ ਨਹੀਂ ਖਾਧਾ ਪੀਤਾ, ਜੋ ਮਰਜ਼ੀ ਕਰਾਂ ਮੁੱਕਦਾ ਨਹੀਂ।
ਅੱਛਾ, ਇੱਕ ਹੋਰ ਚੀਜ਼ ਹੈ ਕਿ RajaWarring ਜਦੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਹੁੰਦੇ ਨੇ, ਥੱਲੇ ਬਹੁਤ ਸਾਰੀ ਕਮੈਂਟਿੰਗ ਕੀਤੀ ਜਾਂਦੀ ਹੈ ਉਹਨਾਂ ਦੇ ਨੈਗੇਟਿਵ ਕਮੈਂਟਿੰਗ, ਕਾਰਨ ਕੀ ਹੈ?
ਇਹ ਤਾਂ ਕਮੈਂਟਸ ਕਰਨ ਵਾਲੇ ਦੱਸ ਸਕਦੇ ਹੈ। ਮੈਨੂੰ ਦੇਖੋ, ਮੈਂ ਕਦੀ ਨਾ ਜ਼ਿੰਦਗੀ ਦੇ ਵਿੱਚ ਕਦੀ ਵੀ ਨੈਗੇਟਿਵ ਕੀ ਚੱਲ ਰਿਹਾ, ਮੈਂ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਜਿਵੇਂ ਇੱਕ ਬੰਦਾ ਬਹੁਤ ਫੋਕਸਡ ਹੁੰਦਾ ਹੈ ਨਾ ਆਪਦੇ ਟਾਰਗੇਟ ਤੇ, ਮੈਂ ਬਹੁਤ ਫੋਕਸਡ ਰਹਿੰਦੀ ਹਾਂ। ਮੈਨੂੰ ਨਹੀਂ ਪਤਾ ਨੈਗੇਟਿਵ ਕੀ ਚੱਲ ਰਿਹਾ, ਸੱਜੇ ਖੱਬੇ ਕੀ ਚੱਲ ਰਿਹਾ, ਮੈਨੂੰ ਤਾਂ ਆਪਦੇ ਟਾਰਗੇਟ ਦਾ ਪਤਾ ਕਿ ਮੈਂ ਉਹ ਅਚੀਵ ਕਰਨਾ ਹੈ।
ਕਿੰਨਾ ਤੁਸੀਂ ਸਮਝਦੇ ਹੋ ਕਿ ਇਸ ਵੇਲੇ ਲੋਕਾਂ 'ਚ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਬਹੁਤ ਅੱਛਾ ਰਿਸਪੌਂਸ ਹੈ ਲੋਕਾਂ 'ਚ, ਬਹੁਤ ਅੱਛਾ ਰਿਸਪੌਂਸ ਹੈ। ਇਹ ਗਿੱਦੜਬਾਹਾ ਰਿਪੀਟ ਹੋਊਗਾ।
ਗਿੱਦੜਬਾਹਾ ਰਿਪੀਟ ਹੋਊਗਾ।
ਬਿਲਕੁਲ।
ਬਾਦਲਾਂ ਦੇ ਗੜ੍ਹ 'ਚ ਗਰਜੇ ਸੀ ਤੁਸੀਂ, ਤਾਂ ਹੁਣ ਜਿਹੜਾ ਇਸ ਵੇਲੇ ਲੁਧਿਆਣੇ ਸਨਅਤੀ ਸ਼ਹਿਰ 'ਚ ਗਰਜ ਰਹੇ ਹੋ।
ਪਰਮਾਤਮਾ ਦੀ ਮਿਹਰ ਹੈ, ਲੋਕਾਂ ਦਾ ਸਾਥ ਹੈ। ਦੇਖੋ, ਇਹ ਕਾਂਗਰਸ ਪਾਰਟੀ ਦੇ ਵਰਕਰਸ ਦੇ ਸਿਰ ਤੇ ਸਿਹਰਾ ਹੈ, ਲੋਕਾਂ ਦਾ ਸਾਥ ਹੈ, ਲੋਕਾਂ ਦੇ ਸਿਰ ਤੇ ਸਿਹਰਾ ਹੈ। ਅਸੀਂ ਤਾਂ ਚਲੋ ਮਤਲਬ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਨੇ, ਅਸੀਂ ਤਾਂ ਆਪਦਾ ਫਰਜ਼ ਨਿਭਾਉਣਾ ਹੀ ਹੈ। ਪਰ ਇਹ ਜੋ ਕੁਝ ਚੱਲ ਰਿਹਾ ਹੈ, ਇਹ ਸਾਡੇ ਪਾਰਟੀ ਦੇ ਵਰਕਰਸ ਦਾ ਤੇ ਆਮ ਜਨਤਾ ਦਾ, ਸਾਡੀਆਂ ਮਾਵਾਂ ਦਾ, ਸਾਡੇ ਬਜ਼ੁਰਗਾਂ ਦਾ, ਉਹਨਾਂ ਦੇ ਯੋਗਦਾਨ ਨਾਲ ਹੋ ਰਿਹਾ ਜੋ ਵੀ ਹੋ ਰਿਹਾ।
ਲੁਧਿਆਣਾ ਵਾਸਤੇ Amrita ਵੜਿੰਗ ਸਪੈਸ਼ਲ ਮਨ 'ਚ ਕੀ ਰੱਖਿਆ ਕਿ ਜਿਹੜਾ ਲੋਕਾਂ ਵਾਸਤੇ ਕਰਨ, ਔਰ ਡਿਮਾਂਡ ਵੀ ਆਪਣੇ ਹਸਬੈਂਡ ਤੋਂ ਕਰਨਗੇ ਕਿ ਇਹਨੂੰ ਕਰਕੇ ਦਿਓ?
ਨਹੀਂ, ਲੁਧਿਆਣੇ ਦੀ ਇੰਡਸਟਰੀ ਨੂੰ ਰਿਵਾਈਵ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਕ ਹੀ ਸਾਡਾ ਸਨਅਤੀ ਸ਼ਹਿਰ ਹੈ ਜਿਹੜਾ ਇੰਡਸਟਰੀਅਲ EMPLOYMENT ਦਿੰਦਾ ਹੈ, ਜਿਹੜਾ 16% ਸਾਡੀ ਸਟੇਟ ਦੀ GDP ਨੂੰ ਦਿੰਦਾ ਹੈ ਹਰ ਸਾਲ। ਸੋ ਜੇ ਅਸੀਂ ਇਹਨੂੰ ਰਿਵਾਈਵ ਨਹੀਂ ਨਾ ਕਰਾਂਗੇ ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਰਿਵਾਈਵ ਨਹੀਂ ਕਰ ਪਾਵਾਂਗੇ।
ਸਕਿੱਲ ਦੀ ਲੋੜ ਹੈ ਤੁਸੀਂ ਸਮਝਦੇ ਹੋ? ਕਿਉਂਕਿ ਸਕਿੱਲ ਡਿਵੈਲਪਮੈਂਟ ਅੱਜ ਦੀ ਡੇਟ 'ਚ ਇੱਕ ਬਹੁਤ ਵੱਡੀ ਬਣ ਕੇ ਸਾਹਮਣੇ ਆ ਰਹੀ, ਕਿਉਂਕਿ ਚਾਈਨਾ ਵਕਨ ਦੀ ਕੰਟਰੀ ਜਾਂ ਹੋਰ ਵੀ ਜਿਹੜੇ ਡਿਵੈਲਪਿੰਗ ਕੰਟਰੀਜ਼ ਨੇ ਉਹਦੇ ਤੇ ਜ਼ੋਰ ਦੇ ਰਹੇ।
ਦੇਖੋ, ਸਕਿੱਲ ਡਿਵੈਲਪਮੈਂਟ ਤੇ ਜੇ ਫੋਕਸ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਅਸੀਂ EMPLOYMENT ਬੜੇ ਵੱਡੇ ਪੱਧਰ ਤੇ ਜਨਰੇਟ ਕਰ ਸਕਦੇ ਹਾਂ। ਤੇ ਇਸ ਡਿਪਾਰਟਮੈਂਟ ਨੂੰ ਬੜੀ ਸੀਰੀਅਸਲੀ ਲੈ ਕੇ ਸੂਬਿਆਂ ਨੂੰ ਇਹਦੇ ਤੇ ਕੰਮ ਕਰਨਾ ਚਾਹੀਦਾ ਹੈ, ਹਿਊਜ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਦੇ ਯੂਥ ਨੂੰ ਵੱਖੋ ਵੱਖਰੀਆਂ ਸਕਿੱਲਸ ਦੇ ਵਿੱਚ ਮਾਹਰ ਬਣਾਈਏ, ਤਾਂ ਕਿ EMPLOYMENT ਦੀ ਉਹ ਖੁਦ ਹੀ ਆਪਦੇ ਕੰਮ ਸ਼ੁਰੂ ਕਰ ਸਕਣ।
ਜਦੋਂ ਅੱਜਕੱਲ੍ਹ ਕੈਂਪੇਨ ਚੱਲ ਰਹੀ ਹੈ ਤੇ ਰਾਜਾ ਜੀ ਨਾਲ ਫਿਰ ਤੁਸੀਂ ਕੀ ਚਰਚਾ ਕਰਦੇ ਹੋ ਜਦੋਂ ਸ਼ਾਮ ਨੂੰ ਮਿਲਦੇ ਹੋ? ਥਕਾਵਟ ਹੁੰਦੀ ਹੈ, ਟੈਨਸ਼ਨ ਹੁੰਦੀ ਹੈ ਕਿ ਅਗਲੇ ਦਿਨ ਤੇ ਕੈਂਪੇਨ ਕਰਨ ਦੀ ਖੁਸ਼ੀ ਹੁੰਦੀ ਹੈ?
ਰਾਜਾ ਜੀ ਨੂੰ ਮਿਲਣ ਦਾ ਮੌਕਾ ਨਹੀਂ ਮਿਲਦਾ, ਟੂ ਬੀ ਓਨੈਸਟ। ਹਾਂਜੀ, ਸਵੇਰ ਅਰਲੀ ਆ ਜਾਂਦੇ ਹਾਂ ਔਰ ਰਾਤ ਨੂੰ ਅੱਡ ਅੱਡ ਟਾਈਮਸ ਤੇ ਘਰੇ ਜਾਈਦਾ ਹੈ ਤੇ ਸਵੇਰ ਕਿਤੇ 5 ਮਿੰਟ ਮੁਲਾਕਾਤ ਹੋਵੇ ਤਾਂ ਹੋਵੇ। ਔਰ ਵੈਸੇ ਵੀ ਮੈਂ ਤੁਹਾਨੂੰ ਦੱਸਾਂ ਕਿ ਅਸੀਂ ਕਦੀ ਇਕੱਠੇ ਬੈਠ ਕੇ ਕਦੀ ਡਿਸਕਸ ਨਹੀਂ ਕੀਤਾ
ਪੋਲਿਟਿਕਸ।
ਅਸੀਂ ਕਦੀ ਘਰੇ ਪੋਲਿਟਿਕਸ ਆਪਸ 'ਚ ਬੈਠ ਕੇ ਡਿਸਕਸ ਨਹੀਂ ਕੀਤੀ, ਕਦੀ ਭਾਸ਼ਣ ਡਿਸਕਸ ਨਹੀਂ ਕੀਤੇ। ਹਾਂ, ਕੁਝ ਨੀਤੀਆਂ ਹੋਣ, ਕੁਝ ਪੰਜਾਬ ਦੇ ਵਿੱਚ ਕਰਨਾ ਹੈ, ਕੁਝ ਗਿੱਦੜਬਾਹਾ ਦੇ ਵਿੱਚ ਜਿਵੇਂ ਡਿਵੈਲਪਮੈਂਟ ਕਰਨੀ ਹੈ, ਕੋਈ ਇਸ ਤਰ੍ਹਾਂ ਦੇ ਮੁੱਦੇ ਆ ਤਾਂ ਉਹਨਾਂ ਤੇ ਡਿਸਕਸ਼ਨ ਹੋ ਜਾਂਦੀ ਹੈ, ਅਦਰਵਾਈਜ਼ ਪੋਲਿਟਿਕਸ ਨੂੰ ਬੈਠ ਕੇ ਕਦੀ ਡਿਸਕਸ ਨਹੀਂ ਕੀਤਾ।
ਪਰ ਕਹਿੰਦੇ ਥਿੰਕ ਟੈਂਕ ਦੇ ਵਿੱਚ ਸ਼ੇਅਰਿੰਗ ਆਫ ਥਾਟਸ ਬਹੁਤ ਜ਼ਿਆਦਾ ਕੈਲਕੂਲੇਟ ਕਰਦੀਆਂ ਅਕਸਰ।
ਮੈਂ ਤੁਹਾਨੂੰ ਕਿਹਾ ਕਿ ਜਿੱਥੇ ਬਹੁਤ ਇੰਪੋਰਟੈਂਟ ਕੋਈ ਗੱਲ ਹੁੰਦੀ ਹੈ ਕਿ ਡਿਵੈਲਪਮੈਂਟ ਲਈ ਕੁਝ ਕਰਨਾ ਹੈ, ਕੁਝ ਨਵਾਂ ਕ੍ਰੀਏਟ ਕਰਨਾ ਹੈ, ਕੁਝ ਨਵਾਂ ਕੀ ਕਰ ਸਕਦੇ ਹਾਂ, ਉਹ ਮੇਜਰ ਮੁੱਦਿਆਂ ਤੇ ਡੈਫੀਨਿਟਲੀ ਆਪਣੀਆਂ ਥਾਟਸ ਸ਼ੇਅਰ ਕਰੀਦੀਆਂ, ਪਰ ਡੇਲੀ ਪੋਲੀਟੀਕਲ ਲਾਈਫ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੀ ਬੋਲਣਾ ਹੈ, ਕੀ ਨਹੀਂ ਬੋਲਣਾ, ਇਹ ਕਦੀ ਡਿਸਕਸ ਨਹੀਂ ਕੀਤਾ।
ਤੁਹਾਨੂੰ ਬਹੁਤ ਕੇਂਦਰਿਤ ਕੀਤਾ ਜਾਂਦਾ ਹੈ ਅਕਸਰ ਜਦੋਂ ਵੀ ਇਲੈਕਸ਼ਨ ਹੁੰਦੇ ਆ ਤੇ ਹਰ ਕਿਸੇ ਨੂੰ ਵੇਟ ਹੁੰਦਾ ਕਿ ਕਦੋਂ ਤੁਸੀਂ ਆਓਗੇ ਇਲੈਕਸ਼ਨ ਦੇ ਵਿੱਚ ਤੇ ਤੁਹਾਡੇ ਸੁਣਨ ਨੂੰ ਮਿਲੇਗਾ ਕੁਝ।
ਮੈਂ ਤਾਂ ਲੋਕਾਂ ਦੀ ਬਹੁਤ ਧੰਨਵਾਦੀ ਹਾਂ ਜਿਹੜੇ ਇੰਨਾ ਪਿਆਰ ਤੇ ਮਾਣ ਬਖਸ਼ਦੇ ਹੈ। ਮੈਂ ਫਿਰ ਉਹੀ ਗੱਲ ਕਹੂੰਗੀ ਕਿ ਪਰਿਵਾਰ ਹੋਣ ਦੇ ਤੌਰ ਤੇ ਮੈਂ ਆਪਦਾ ਫਰਜ਼ ਬਖੂਬੀ ਨਿਭਾਉਣੀ ਹੈ ਤੇ ਮੈਂ ਆਪਦੇ ਫਰਜ਼ਾਂ ਦੀ ਪੂਰਤੀ ਕਰ ਰਹੀ ਹਾਂ।
ਰਾਜਾ ਜੀ ਨੂੰ ਕੀ ਕਹਿੰਦੇ ਹੋ ਰੋਜ਼ ਸਵੇਰੇ ਜਦੋਂ ਨਿਕਲਦੇ ਹੋ, ਜਦੋਂ ਕੈਂਪੇਨ ਤੇ ਨਿਕਲਦੇ ਹੋ?
ਕੁਝ ਨਹੀਂ ਕਹਿੰਦੇ, ਕਦੀ ਮੁਲਾਕਾਤ ਹੁੰਦੀ ਨਹੀਂ, ਕਦੀ ਰੇਅਰ ਹੁੰਦੀ ਹੈ। ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਘਰੋਂ ਨਿਕਲੀਦਾ।
ਸ਼ੁਕਰੀਆ। ਤਾਂ ਇਹ ਸਨ Amrita ਕੌਰ RajaWarring ਦੇ ਪਤਨੀ ਨੇ, ਤਾਂ ਇਲੈਕਸ਼ਨ ਕੈਂਪੇਨ ਇਸ ਵੇਲੇ ਉਹਨਾਂ ਨੇ ਸੰਭਾਲੀ ਹੋਈ ਹੈ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਤਾਂ ਪੂਰਾ ਲੁਧਿਆਣਾ ਦੀ ਕੈਂਪੇਨ ਇੱਕ ਪਾਸੇ ਜਿੱਥੇ RajaWarring ਕਰ ਰਹੇ ਨੇ, ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਵੱਲੋਂ ਵੀ ਇਸ ਵਾਰ ਕੈਂਪੇਨ 'ਚ ਆਪਣਾ ਪੂਰਾ ਯੋਗਦਾਨ ਦਿੱਤਾ ਜਾ ਰਿਹਾ। ਤੇ ਉਹਨਾਂ ਦਾ ਕਹਿਣਾ ਕਿ ਇਸ ਵਾਰ ਜ਼ਰੂਰ ਜਿੱਤਾਂਗੇ ਔਰ ਖਾਸ ਕਰਕੇ ਲੁਧਿਆਣੇ ਨੂੰ ਜੋ ਦਿੱਕਤਾਂ ਨੇ ਉਹ ਜਿਹੜੀਆਂ ਠੀਕ ਹੋਣਗੀਆਂ ਤੇ ਇਸ ਦੇ ਨਾਲ ਨਾਲ ਹੋਰ ਵੀ ਜਿਹੜੇ ਇਸ਼ੂਜ਼ ਨੇ ਇਹਦੇ ਤੇ ਬੇਬਾਕ ਰਾਏ ਦਿੰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ludhiana.